ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜਿਓ ਤੁਸੀਂ। ਵੱਡੀ ਖਬਰ ਲੁਧਿਆਣਾ ਐਨਕਾਊਂਟਰ ਨਾਲ ਜੁੜੀ ਹੋਈ ਹੈ, ਜੋ ਲੁਧਿਆਣਾ ਐਨਕਾਊਂਟਰ ਤੋਂ ਬਾਅਦ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਬਾਰੇ ਵੱਡੇ ਖੁਲਾਸੇ ਹੋ ਰਹੇ ਆ। ਤਾਂ ਤੁਸੀਂ ਵੀ ਹੈਰਾਨ ਹੋਵੋਗੇ ਕਿ ਕਿਸ ਤਰੀਕੇ ਨਾਲ ਇਸ ਐਨਕਾਊਂਟਰ ਵਿੱਚ ਜਿਹੜੇ ਆ ਜੋ ਦੋਸ਼ੀ ਫੜੇ ਗਏ ਉਹਨਾਂ ਦੀਆਂ ਤਾਰਾਂ ਕਿੱਥੋਂ ਤੱਕ ਜੁੜੀਆਂ ਹੋਈਆਂ ਨੇ। ਤਾਂ ਦੱਸ ਦਈਏ ਕਿ ਪਾਕਿਸਤਾਨ ਵਿੱਚ ਬੈਠੇ ਦਹਿਸ਼ਤਗਰਦ ਵੱਲੋਂ ਜਿਹੜੇ ਆ ਇਸ ਸਾਰੀ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਅਤੇ ਜੋ ਗ੍ਰਨੇਡ ਨੇ ਇਸ ਘਟਨਾ ਵਿੱਚ, ਜੇ ਇਸ ਕਾਰਵਾਈ ਵਿੱਚ ਜਿਹੜੇ ਗ੍ਰਨੇਡ ਬਰਾਮਦ ਕੀਤੇ ਗਏ ਨੇ, ਉਹ ਚਾਈਨਾ ਤੋਂ ਜਿਹੜੇ ਆ ਚਾਈਨਾ ਮੇਡ ਨੇ ਅਤੇ ਚਾਈਨਾ ਮੇਡ ਇਹ ਗ੍ਰਨੇਡ ਰਾਹੀਂ ਵੱਡੀ ਜਿਹੜੀ ਆ ਘਟਨਾ ਨੂੰ ਅੰਜਾਮ ਦੇਣਾ ਸੀ ਅਤੇ ਇਸ ਦੀਆਂ ਤਾਰਾਂ ਜਿਹੜੀਆਂ ਦੇਸ਼ ਦੇ ਵੱਖ-ਵੱਖ ਸੂਬਿਆਂ ਨਾਲ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਵਿੱਚ ਜਿੱਥੇ ਰਾਜਸਥਾਨ ਦੇ ਰਹਿਣ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਅਤੇ ਉੱਥੇ ਹੀ ਅੱਗੇ ਤੋਂ ਅੱਗੇ ਇਸ ਦੀਆਂ ਕੜੀਆਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ ਕਿ ਜਿਹੜਾ ਕਿ ਬਿਹਾਰ ਨਾਲ ਵੀ ਇੱਕ ਜੁੜਿਆ ਹੋਇਆ ਦੋਸ਼ੀ ਆ, ਉਹ ਵੀ ਸਾਹਮਣੇ ਆ ਰਿਹਾ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਫਿਰੋਜ਼ਪੁਰ ਦਾ ਰਹਿਣ ਵਾਲਾ ਇੱਕ ਦੋਸ਼ੀ ਆ ਜੋ ਕਿ ਮੌਕੇ ਤੇ ਗ੍ਰਿਫਤਾਰ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਸਾਰੇ ਮਾਮਲੇ ਦੀ ਜਾਂਚ ਜਿਹੜੀ ਆ ਹੁੰਦੀ ਆ ਅਤੇ ਖੂਫੀਆ ਰਿਪੋਰਟ ਦੇ ਮੁਤਾਬਕ ਜਿਵੇਂ ਹੀ ਪਤਾ ਲੱਗਦਾ ਹੈ ਕਿ ਇਹ ਦੋਸ਼ੀ ਨੇ ਜਿਹੜੇ ਲਾਡੋਵਾਲ ਟੋਲ ਪਲਾਜ਼ਾ ਦੇ ਨੇੜੇ ਜਾ ਰਹੇ ਨੇ, ਤਾਂ ਉੱਥੇ ਹੀ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਆ ਅਤੇ ਪੁਲਿਸ ਕਮਿਸ਼ਨਰ ਦੀ ਅਗਵਾਈ ਵਿੱਚ ਵੱਡਾ ਐਨਕਾਊਂਟਰ ਕੀਤਾ ਜਾਂਦਾ ਹੈ। ਤਾਂ ਦੇਰ ਰਾਤ ਜਿਹੜਾ ਐਨਕਾਊਂਟਰ ਹੋਇਆ, ਉਸ ਵਿੱਚ ਇੱਕ ਅਹਿਮ ਜਾਣਕਾਰੀ ਇਹ ਵੀ ਸਾਹਮਣੇ ਆਈ ਆ ਕਿ ਇਹਨਾਂ ਦੋਸ਼ੀਆਂ ਨੇ ਗ੍ਰਨੇਡ ਫਿੱਟ ਕਰਨ ਦੇ ਲਈ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਸੀ। ਸੋਸ਼ਲ ਮੀਡੀਆ ਦੇ ਰਾਹੀਂ ਹੀ ਸਾਰੀ ਜਿਹੜੀ ਆ ਇਹਨਾਂ ਨੇ ਤਿਆਰੀ ਕੀਤੀ ਸੀ ਕਿ ਕਿਸ ਤਰੀਕੇ ਨਾਲ ਜਿਹੜਾ ਕਿ ਇਹ ਜਿਹੜੇ ਗ੍ਰਨੇਡ ਨੇ ਉਹ ਫਿੱਟ ਕਰੇ ਜਾਣੇ ਨੇ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਵਿੱਚ ਵੱਖ-ਵੱਖ ਕੜੀਆਂ ਸਾਹਮਣੇ ਆ ਰਹੀਆਂ ਨੇ ਤੇ ਇਸ ਮਾਮਲੇ ਵਿੱਚ ਸੋਸ਼ਲ ਮੀਡੀਆ ਦਾ ਵੀ ਸਹਾਰਾ ਜੇਕਰ ਦੇਖਿਆ ਜਾਵੇ ਕਿ ਉਹ ਦੋਸ਼ੀ ਲੈਂਦੇ ਹੋਏ ਨਜ਼ਰ ਆ ਰਹੇ ਆ। ਤਾਂ ਉੱਥੇ ਹੀ ਸ਼ਮਸ਼ੇਰ ਸਿੰਘ ਦੀ ਗੱਲ ਕਰੀਏ ਤਾਂ ਸ਼ਮਸ਼ੇਰ ਸਿੰਘ ਜਿਹੜਾ ਕਿ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਵੱਲੋਂ ਪਹਿਲਾਂ ਇਸ ਸਾਰੀ ਘਟਨਾ ਨੂੰ ਅੰਜਾਮ ਦੇਣਾ ਸੀ, ਯਾਨੀ ਕਿ ਇਹਨਾਂ ਗ੍ਰਨੇਡਾਂ ਨੂੰ ਪਹਿਲਾਂ ਕਿਤੇ ਸੁੱਟਣਾ ਸੀ, ਪਰ ਉਹ ਡਰ ਜਾਂਦਾ ਹੈ ਅਤੇ ਉਹ ਨਾ ਕਰ ਦਿੰਦਾ ਹੈ ਤੇ ਉਸ ਦੇ ਨਾ ਕਰਨ ਤੇ ਹੀ ਅੱਗੇ ਜਿਹੜਾ ISI ਦਾ ਦਹਿਸ਼ਤਗਰਦ ਹੈ ਉਸ ਦੇ ਤਾਰ ਖੜਕਦੀ ਹੈ ਇੱਕ ਹੋਰ ਵਿਅਕਤੀ ਨੂੰ ਅਤੇ ਪਵਨ ਕੁਮਾਰ ਜਿਹੜਾ ਦੱਸਿਆ ਜਾ ਰਿਹਾ ਉਸ ਨਾਲ ਸੰਪਰਕ ਹੁੰਦਾ, ਉਹ ਵੀ ਫਿਰੋਜ਼ਪੁਰ ਦਾ ਹੈ ਤੇ ਉਸ ਦੇ ਨਾਲ ਜਿਹੜਾ ਕਿ ਸੰਪਰਕ ਕੀਤਾ ਜਾਂਦਾ ਤੇ ਉਹ ਅੱਗੇ ਹੋਰ ਵਿਅਕਤੀਆਂ ਨੂੰ ਪ੍ਰੋਵਾਈਡ ਕਰਾਉਂਦਾ ISIS ਦੇ ਦਹਿਸ਼ਤਗਰਦ ਨੂੰ ਕਿ ਇਹਨਾਂ ਵਿਅਕਤੀਆਂ ਨਾਲ ਸੰਪਰਕ ਕੀਤਾ ਜਾਵੇ ਤੇ ਉਹ ਵਿਅਕਤੀ ਹੀ ਜਿਹੜੇ ਆ ਰਾਜਸਥਾਨ ਤੋਂ ਨਿਕਲਦੇ ਆ ਕਿ ਰਾਜਸਥਾਨ ਤੋਂ ਉਹ ਗ੍ਰਨੇਡ ਲੈ ਕੇ ਲੁਧਿਆਣਾ 'ਚ ਵੱਡੀ ਸਾਜ਼ਿਸ਼ ਨੂੰ ਜਿਹੜਾ ਅੰਜਾਮ ਦੇਣ ਦੀ ਤਿਆਰੀ ਕਰ ਰਹੇ ਸੀ। ਤਾਂ ਹੁਣ ਤੱਕ ਦੇਖਿਆ ਗਿਆ ਕਿ ਕਈ ਜਿਹੜੇ ਆ ਪੁਲਿਸ ਥਾਣਿਆਂ ਤੇ ਗ੍ਰਨੇਡ ਹਮਲੇ ਹੋਏ ਨੇ। ਤਾਂ ਉੱਥੇ ਹੀ ਇੱਕ ਸਾਬਕਾ ਮੰਤਰੀ ਦੇ ਘਰ ਤੇ ਵੀ ਗ੍ਰਨੇਡ ਹਮਲਾ ਹੋਇਆ ਸੀ। ਤਾਂ ਵੱਖ-ਵੱਖ ਹਮਲੇ ਆ ਜਿਹੜੇ ਉਹ ਪੰਜਾਬ ਵਿੱਚ ਹੋ ਰਹੇ ਨੇ, ਤਾਂ ਇਹਨਾਂ ਹਮਲਿਆਂ ਨੂੰ ਅੱਗੇ ਤੋਂ ਰੋਕਣ ਦੇ ਲਈ ਹੀ ਪੰਜਾਬ ਪੁਲਿਸ ਜਿਹੜੀ ਆ ਵੱਡੀ ਕਾਰਵਾਈ 'ਚ ਲੱਗੀ ਹੋਈ ਹੈ ਤੇ ਇਹਨਾਂ ਦੀ ਕੜੀ ਹੈ ਜਿਹੜੀ, ਇਸ ਦੀ ਚੈਨ ਹੈ ਜਿਹੜੀ, ਉਸ ਨੂੰ ਤੋੜਨ ਦੀ ਜਿਹੜੀ ਆ ਤਿਆਰੀ ਵਿੱਚ ਹੈ ਪੰਜਾਬ ਪੁਲਿਸ। ਤੇ ਇਸ ਦੇ ਹੁਣ ਜਿਹੜੇ ਲਿੰਕ ਸਾਹਮਣੇ ਆ ਰਹੇ ਨੇ ਉਹ ਹੈਰਾਨ ਕਰਨ ਵਾਲੇ ਨੇ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਸਲਮਾਨ ਖਾਨ ਦੇ ਘਰ ਤੇ ਜੋ ਗੋਲੀਆਂ ਚੱਲੀਆਂ ਸੀ, ਫਾਇਰਿੰਗ ਹੋਈ ਸੀ, ਉਸ ਦੀਆਂ ਤਾਰਾਂ ਵੀ ਇਸ ਵਿੱਚ ਸਾਹਮਣੇ ਆਈਆਂ ਨੇ ਕਿ ਜੋ ਪਵਨ ਕੁਮਾਰ ਹੈ, ਉਸ ਦੇ ਭਾਈ ਤੇ ਦੋਸਤ ਨੇ ਕਿ ਉਸ ਨੇ ਜਿਹੜੇ ਆ ਗੋਲੀਆਂ ਚਲਾਈਆਂ ਸੀ ਸਲਮਾਨ ਖਾਨ ਦੇ ਘਰ ਤੇ। ਤਾਂ ਉਹੀ ਪਵਨ ਕੁਮਾਰ ਹੈ ਜਿਹੜਾ ਅੱਗੇ ਤੋਂ ਅੱਗੇ ਵਿਅਕਤੀ ਹੈ ਜਿਹੜਾ ਉਹ ਵਿਅਕਤੀਆਂ ਨੂੰ ISIS ਦੇ ਦਹਿਸ਼ਤਗਰਦ ਨੂੰ ਮਿਲਾ ਰਿਹਾ, ਉਹੀ ਫੋਨ ਕਾਲ ਰਾਹੀਂ ਵੱਡੇ ਸੰਪਰਕ ਕਰਾ ਰਿਹਾ। ਤੇ ਇਹ ਸਾਜ਼ਿਸ਼ਾਂ ਜਿਹੜੀ ਸਾਹਮਣੇ ਖੁੱਲਦੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਸੂਬੇ ਅੰਦਰ ਵਿੱਚ ਰਹਿ ਕੇ ਹੀ ਵੱਡੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ, ਸਰਕਾਰੀ ਇਮਾਰਤਾਂ ਨੂੰ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਇਸੇ ਦੇ ਚੱਲਦਿਆਂ ਜੇਕਰ ਦੇਖਿਆ ਜਾਵੇ ਕਿ ਪੁਲਿਸ ਕਮਿਸ਼ਨਰ ਵੱਲੋਂ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਹ ਜਿਹੜੇ ਦੋਸ਼ੀ ਸਨ, ਇਹਨਾਂ ਵੱਲੋਂ ਜਿਹੜਾ YouTube ਰਾਹੀਂ ਹੀ ਜਿਹੜੀ ਆ ਇਹ ਜਾਣਕਾਰੀ ਇਕੱਠੀ ਕੀਤੀ ਗਈ ਕਿ ਕਿਵੇਂ ਜਿਹੜਾ ਇਸ ਬੰਬ ਨੂੰ ਜਿਹੜਾ ਫਿੱਟ ਕਰਿਆ ਜਾਵੇ, ਇਹਨਾਂ ਹੈਂਡ ਗ੍ਰਨੇਡ ਨੂੰ ਫਿੱਟ ਕੀਤਾ ਜਾਵੇ। ਤਾਂ ਹੈਂਡ ਗ੍ਰਨੇਡ ਸੁੱਟਣ ਦੀ ਤਿਆਰੀ ਵਿੱਚ ਜੋ ਦਹਿਸ਼ਤਗਰਦ ਸਨ, ਉਹਨਾਂ ਨੂੰ, ਅੱਤਵਾਦੀਆਂ ਨੂੰ ਬੀਤੀ ਦੇਰ ਰਾਤ ਪੁਲਿਸ ਨੇ ਐਨਕਾਊਂਟਰ ਦਰਮਿਆਨ ਕਾਬੂ ਕੀਤਾ ਅਤੇ ਉੱਥੇ ਹੀ ਇੱਕ ਤੋਂ ਬਾਅਦ ਇੱਕ ਜਿਹੜੀ ਸਾਜ਼ਿਸ਼ ਹੈ ਉਸ ਦਾ ਪਰਦਾਫਾਸ਼ ਹੋ ਰਿਹਾ ਕਿ ਕਿਸ ਤਰੀਕੇ ਨਾਲ ਸੂਬੇ ਅੰਦਰ ਰਹਿ ਕੇ ਵੱਡੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਵੱਖ-ਵੱਖ ਸੂਬਿਆਂ ਦੇ ਲੋਕ ਵੀ ਇਸ ਸਾਰੀ ਗੈਂਗ ਨਾਲ ਜੁੜੇ ਹੋਏ ਨੇ। ਤਾਂ ਬਹੁਤ ਸਾਰੇ ਜਿਹੜੇ ਆ ਇਸ ਦੀ ਚੈਨ ਦੱਸੀ ਗਈ ਆ ਪੁਲਿਸ ਕਮਿਸ਼ਨਰ ਵੱਲੋਂ ਅਤੇ ਉਹਨਾਂ ਤੇ ਵੀ ਹੁਣ ਕੜੀ ਨਜ਼ਰ ਰੱਖੀ ਜਾ ਰਹੀ ਹੈ। ਤਾਂ ਪੁਲਿਸ ਕਮਿਸ਼ਨਰ ਵੱਲੋਂ ਕੀ ਕੁਝ ਹੋਰ ਜਾਣਕਾਰੀ ਦਿੱਤੀ ਗਿਆ, ਤਾਂ ਆਓ ਤੁਹਾਨੂੰ ਸੁਣਾ ਦਿੰਨੇ ਆ।
ਕੱਲ ਰਾਤ ਨੂੰ ਬਰੀਫਲੀ ਤੁਹਾਨੂੰ ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀਗਾ and he was constantly in touch with many many members, many. ਜਿਹੜਾ ਸ਼ਮਸ਼ੇਰ ਫੜਿਆ ਹੈ ਆਪਾਂ, ਉਹ originally Firozpur ਦਾ ਰਹਿਣ ਵਾਲਾ ਹੈ। ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ, ਨਸ਼ੇ ਕਰਦਾ ਸੀਗਾ। ਇਹਨੂੰ ਇੱਕ ਬੰਦਾ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ ਪਾਕਿਸਤਾਨ ਪਾਕ ISI ਦਾ ਜੀ, ਨੰਬਰ 1। ਨੰਬਰ 2, ਜਦ ਇਹਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ the same time ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ ਜੀ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ ਜੀ। ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ, ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ।
ਛੋਟੀ ਉਮਰ ਦਾ ਲੜਕਾ ਹੈ, 19-20 ਸਾਲ ਹੈ ਉਹਦੀ ਉਮਰ ਹੈ। ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਹੈ। ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲੀਆਂ ਵੀ ਚਲਾ ਚੁੱਕਿਆ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ, ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਂ ਹੈ। ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗ੍ਰਨੇਡ ਰੱਖ ਕੇ ਆਇਆ ਸੀਗਾ, ਜਿਹੜਾ ਸ਼ਮਸ਼ੀਰ ਨੇ ਚੱਕਣਾ ਸੀਗਾ। ਲਾਈਕ ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ, ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ, ਉਹ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ। We have got all the details. ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਇਹਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ ਹੈ। ਤੇ ਲਾਸਟਲੀ ਜਦ ਇਹ ਫੜਿਆ ਗਿਆ ਬਿਹਾਰ ਵਾਲਾ, ਇਹਨੇ ਜਿਹੜਾ ਬਾਹਰ ਪਾਕਿਸਤਾਨ ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ, ਕਿੱਥੇ ਰੱਖੇ ਜਾਏਗਾ ਤੇ ਫਲਾਨੀ ਫਲਾਨੀ ਜਗ੍ਹਾ ਤੇ ਤੁਸੀਂ ਰੈਕੀ ਕੀਤੀ ਹੋਈ ਹੈ, ਤੁਸੀਂ ਖੁਦ ਕਰਨੀ ਖੁਦ ਕਰ ਲਓ। ਤੋ ਇਸ ਤਰ੍ਹਾਂ ਤੁਸੀਂ ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ ਹੈ। ਮੇਨ ਏਮ ਜਿਹੜਾ ਸੀਗਾ to inflict damage, law enforcement agency the morale ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ ਪੁੱਛੋ ਮੇਰੇ ਤੋਂ।
ਸਰ, ਕਿਹੜੇ ਕਿਹੜੇ ਏਰੀਆਜ਼ ਇਹਨਾਂ ਨੇ ਇੱਥੇ?
That I will not, ਮੈਂ ਏਰੀਆਜ਼ ਮੈਂ ਫਿਰ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ। I will not disclose that. ਮੈਨੂੰ ਦੁਬਾਰਾ
ਗਵਰਨਮੈਂਟ ਬਿਲਡਿੰਗ,
ਨਗਰ ਕੀਰਤਨ ਜਿਹੜਾ ਆ ਰਿਹਾ, ਉਹ ਟਾਰਗੇਟ ਤਾਂ ਨਹੀਂ ਸੀ ਨਗਰ ਜਿਹੜਾ ਨਗਰ ਕੀਰਤਨ ਆ ਰਿਹਾ ਸੀ?
ਜੀ। ਨਹੀਂ, ਨਗਰ ਕੀਰਤਨ ਨਹੀਂ ਸੀਗਾ।
ਸਰ, ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗਸ ਵੀ ਟਾਰਗੇਟ?
ਨਹੀਂ, ਗਵਰਨਮੈਂਟ ਬਿਲਡਿੰਗਸ, ਪੁਲਿਸ ਬਿਲਡਿੰਗਸ ਤੇ ਇਹ ਹਮੇਸ਼ਾ ਟਾਰਗੇਟ ਤੇ ਰਹੀਆਂ, ਕੋਈ ਸਪੈਸੀਫਿਕ ਨਹੀਂ ਸੀਗਾ ਜੀ।
ਸਰ, ਬੇਸਿਕਲੀ ਲੁਧਿਆਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ, it was not only Ludhiana ਜੀ, there were other cities also.
ਜਿਹੜੇ ਰਾਜਸਥਾਨ ਦੇ ਦੋ ਬੰਦੇ ਪਕੜੇ, ਉਹ ਕਿਹੜੇ ਨੇ?
ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ੍ਹ ਰਾਤ ਨੂੰ।
ਸਰ, ਸਲਮਾਨ ਖਾਨ ਵਾਲਾ ਕੋਈ ਲਿੰਕ ਹੈ?
ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ 'ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ 'ਚ ਹੈ ਤੇ ਵਿੱਚ ਵਿੱਚ ਕੋਮਾ 'ਚ ਵੀ ਜਾ ਰਿਹਾ ਉਹ। ਤਿੰਨ, ਇੱਕ ਮਿੰਟ, ਇੱਕ ਮਿੰਟ, ਹਾਂ, ਤਿੰਨ ਗੋਲੀਆਂ ਲੱਗੀਆਂ ਉਹਦੀ, ਇੱਕ ਛਾਤੀ ਤੇ ਲੱਗੀ ਹੈ, ਇੱਕ ਪੇਟ 'ਚ ਲੱਗੀ ਹੈ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਹੈ ਗੋਲੀ। ਜੇ ਦੂਜਾ ਬੰਦਾ ਹੈ, ਉਹਦੇ ਵੀ ਹਿਪ ਦੇ ਨੇੜੇ ਤੇੜੇ ਗੋਲੀ ਲੱਗੀ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ, ਜਿੱਥੋਂ ਆਪਾਂ ਰਿਕਵਰ ਕੀਤੇ ਹੈ, ਹਰਿਆਣਾ ਤੋਂ ਚੱਲ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਂ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀਗੀਆਂ ਜੀ, ਉਹਦੇ ਘਰ ਤੇ ਫਾਇਰਿੰਗ ਕੀਤੀ ਸੀ। ਤੇ ਬਿਸ਼ਨੋਈ ਗੈਂਗ ਦਾ ਵੀ ਵਿੱਚ ਇੱਕ ਐਂਗਲ ਆ ਰਿਹਾ ਹੈ ਜੀ। ਕੱਲ ਰਾਤ ਨੂੰ ਬਰੀਫਲੀ ਤੁਹਾਨੂੰ ਮੌਕੇ ਤੇ।